ਬੱਚੀ ਮੇਰੀ, ਇਹਨੂੰ ਵੀ ਨਾਲ ਲੈ ਕੇ ਮਰ ਜਾਣਾ ਭਾਜੀ। ਆਹੀ ਕਾਬੂ ਨਹੀਂ, ਆਹੀ ਮਰ ਜਾਣਾ ਭਾਜੀ। ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਕੀ ਕਰਤਾ? ਆਹ ਦੇਖੋ ਪੁਲਿਸ ਪ੍ਰਸ਼ਾਸਨ, ਆਏ ਪੁੱਟੀ ਫੈਂਸ ਤੋਂ ਤੰਗ ਹੋ ਕੇ ਮਰਨ ਲੱਗੇ ਆ ਭਾਜੀ ਬੱਚਿਆਂ ਦੇ ਨਾਲ ਆਪਣੇ। ਭਾਜੀ, ਮੈਂ ਬੀਐਡ ਕੀਤੀ ਦੀ ਆ, ਈਟੀਟੀ ਕੀਤੀ ਦੀ ਆ, ਆਈਟੀਆਈ ਕੀਤੀ ਦੀ ਆ, ਜੀਐਨਐਮ ਕੀਤੀ ਦੀ ਆ। ਭਾਜੀ, ਮੈਂ ਚਾਰ ਚਾਰ ਡਿਗਰੀਆਂ ਕੀਤੀ। ਨਜਾਇਜ਼ ਫੜ ਕੇ ਭਾਜੀ ਗੋਲੀਆਂ ਪਾਈ ਜਾਂਦੇ। ਆ ਜਾਓ ਅੰਦਰ।
ਯਾਰ, ਹੱਥ ਨੂੰ ਅੱਗ ਲਾਏਗਾ ਨਾਲ।
ਆਹੀਂ ਪ੍ਰਸ਼ਾਸਨ ਤੋਂ ਤੰਗ ਹੋ ਕੇ ਅੰਦਰ ਮਰ ਜਾਣਾ ਆਪਣੇ ਬੱਚੇ ਲੈ ਕੇ ਛੋਟੇ ਛੋਟੇ। ਆ ਦੇਖੋ ਕੀ ਕਰਤਾ ਮੇਰਾ ਹਾਲਾਤ। ਆ ਪੁਲਿਸ ਪ੍ਰਸ਼ਾਸਨ ਦੇ ਕੰਮ ਦੇਖੋ।
ਅਸੀਂ ਕੀ ਕਰੀਏ? ਕਿੱਥੇ ਨੌਕਰੀ ਕਰੀਏ? ਕੋਈ ਦਿੰਦਾ ਨੌਕਰੀ?
ਸਾਨੂੰ ਕੋਈ ਭਾਜੀ, ਮੈਂ ਅਗਲਾ ਫੜਨਾ ਨੂੰ ਨਾਲ ਲੈ।
ਮੇਰਾ ਘਰ ਸਾੜਤਾ ਲੋਕਾਂ ਮੇਰਾ, ਆ ਮੇਰਾ ਘਰ ਸਾੜਤਾ।
ਆਣਾ ਨੇ ਮੇਰੇ ਦਾ ਦੋ ਹਜ਼ਾਰ ਤੇਰਾਂ ਤੋਂ ਆਰ ਪਾਰ ਦਾ ਪਰਚਾ ਨਜਾਇਜ਼ ਵਿਦਆਊਟ ਰਿਕਵਰੀ ਪਾਇਆ। ਮੈਂ ਛੇ ਸਾਲ ਆਪਣਾ ਕੇਸ ਭੁਗਤਿਆ ਭਾਜੀ। ਮੇਰਾ ਨਾ ਕੋਈ ਟੈਸਟ ਦੇ ਸਕਿਆ, ਨਾ ਮੈਂ ਨੌਕਰੀ ਕਰ ਸਕਿਆ। ਮੇਰਾ ਫਿਊਚਰ ਸਾਰਾ ਖਰਾਬ ਕਰਤਾ। ਜਿਹੜੀ ਭਗਵੰਤ ਮਾਨ ਨੇ ਨਵੀਂ ਸਕੀਮ ਕੱਢੀ ਆ, ਬਿਲਕੁਲ ਗਲਤ ਕੱਢੀ ਆ। ਪਿਛਲੇ ਪਰਚਿਆਂ ਨੂੰ ਫੜ ਫੜ ਕੇ ਲੋਕਾਂ ਦਾ ਨਜਾਇਜ਼ ਜਿਹਨੂੰ ਫੜਦੇ ਆ, ਉਹ ਤੇ ਗੋਲੀਆਂ ਪਾ ਦਿੰਦੇ ਆ।
ਸਿਲੰਡਰ ਲੈ ਕੇ ਘਰ ਦੀ ਛੱਤ ਦੇ ਉੱਤੇ ਨੌਜਵਾਨ ਪੂਰੇ ਪਰਿਵਾਰ ਨੂੰ ਲੈ ਕੇ ਚੜ੍ਹ ਗਿਆ ਤੇ ਉਸ ਦੇ ਵੱਲੋਂ ਮਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਤਸਵੀਰਾਂ ਨੇ ਗੁਰਦਾਸਪੁਰ ਦੇ ਦੀਨਾ ਨਗਰ ਦੀਆਂ, ਜਿੱਥੇ ਨਸ਼ੇ ਦੇ ਲਈ ਬਦਨਾਮ ਇਲਾਕੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਸੀ ਇਸ ਨੌਜਵਾਨ ਦੇ ਘਰ ਦੇ ਵਿੱਚ, ਜਿਸ ਤੋਂ ਬਾਅਦ ਇਸ ਨੌਜਵਾਨ ਦੇ ਵੱਲੋਂ ਅਤੇ ਉਸ ਦੀ ਪਤਨੀ ਦੇ ਵੱਲੋਂ ਜ਼ਬਰਦਸਤ ਹੰਗਾਮਾ ਆਪਣੇ ਘਰ ਦੇ ਬਾਹਰ ਕੀਤਾ ਜਾ ਰਿਹਾ। ਵੇਖ ਸਕਦੇ ਹੋ ਕਿ ਨੌਜਵਾਨ ਜ਼ਖਮੀ ਵੀ ਹੈ ਤੇ ਉਸ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਪੁਲਿਸ ਦੇ ਉੱਤੇ ਕਿ ਪੁਲਿਸ ਦੇ ਵੱਲੋਂ ਨਾਜਾਇਜ਼ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਪੁਲਿਸ ਦੇ ਵੱਲੋਂ ਝੂਠੇ ਪਰਚੇ ਨਸ਼ੇ ਦੇ ਲਗਾਤਾਰ ਪਾਏ ਜਾ ਰਹੇ ਨੇ। ਨੌਜਵਾਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਆਪਣਾ ਘਰ ਕਿਸ ਤਰ੍ਹਾਂ ਚਲਾਵੇ। ਦੇਖ ਸਕਦੇ ਹੋ ਕਿ ਪੁਲਿਸ ਦੇ ਉੱਤੇ ਨੌਜਵਾਨ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਪੂਰੇ ਪਰਿਵਾਰ ਸਣੇ ਮਰਨ ਦੀ ਧਮਕੀ ਤੱਕ ਦਿੱਤੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਸਿਲੰਡਰ ਨੂੰ ਅੱਗ ਲਗਾ ਕੇ ਉਹ ਆਪਣੇ ਬੱਚਿਆਂ ਸਣੇ ਮਰ ਜਾਵੇਗਾ, ਕਿਉਂਕਿ ਪੁਲਿਸ ਉਸ ਨੂੰ ਨਾਜਾਇਜ਼ ਤੰਗ ਪਰੇਸ਼ਾਨ ਕਰਦੀ ਹੈ।
ਬੱਚੀ ਮੇਰੀ, ਇਹਨੂੰ ਵੀ ਨਾਲ ਲੈ ਕੇ ਮਰ ਜਾਣਾ ਭਾਜੀ। ਆਹੀ ਕਾਬੂ ਨਹੀਂ, ਆਹੀ ਮਰ ਜਾਣਾ, ਆਹੀ ਮਰ ਜਾਣਾ ਭਾਜੀ, ਤੁਹਾਡਾ ਮਨਜ਼ੂਰ ਹੈ।
ਦੀ ਆ ਜੇ।
ਭਾਜੀ, ਮੀਡੀਆ ਸਾਡੇ ਐਮਸੀ ਨੂੰ ਜਿੰਮੀ ਬਰਾੜ ਨੂੰ ਬੁਲਾ ਕੇ ਆਏ ਅੰਦਰ, ਅਸੀਂ ਅੰਦਰ ਬਾਹਰ ਕੇ ਕਹਿਣਾ ਜੋ
ਅਸੀਂ ਜਿੰਮੀ ਨੂੰ ਬੁਲਾਉਣ ਨਹੀਂ ਜਾਣਾ।
ਭਾਜੀ, ਐਮਸੀ ਨੂੰ ਬੁਲਾ ਕੇ ਜਿੱਦਾਂ ਮਰਜ਼ੀ ਤਲਾਸ਼ੀ ਕਰ ਸਕਦੇ ਆ।
ਵੇਖੋ ਜੀ, ਹੁਣ ਐਮਸੀ ਲੱਭਣ ਥੋੜਾ ਜਾਣਾ, ਮੌਕੇ ਤੇ ਹਾਲਾਤ ਕੀ ਆ, ਮੈਂ ਐਮਸੀ ਲੱਭਣ ਜਾਵਾਂਗੇ ਅਸੀਂ?
ਭਾਜੀ, ਤੁਸੀਂ ਫੋਨ ਤੇ ਕਰੋ।
ਜਿਹੜੀਆਂ ਸੱਟਾਂ ਲੱਗੀਆਂ, ਕਿਹਦੇ ਨਾਲ ਲੱਗੀਆਂ ਨੇ? ਖੂਨ ਕਿਹਦੇ ਨਾਲ ਕੱਢਿਆ?
ਪਤਾ ਨਹੀਂ ਇਹ ਖੂਨ ਇਹ ਖੂਨ ਕਿਉਂ ਨਿਕਲਣ ਡਿਆ ਏ?
ਆ ਭਾਜੀ, ਪੁਲਿਸ ਪ੍ਰਸ਼ਾਸਨ ਮੈਨੂੰ ਮਾਰਿਆ, ਧੱਕਾ ਦਿੱਤਾ ਮੈਨੂੰ, ਮਾਰ ਮਾਰ ਕੇ ਭਾਜੀ, ਮੇਰਾ ਸਿਰ ਵੀ ਫਾੜ ਤੇਰਾ, ਮੇਰਾ
ਤੂੰ ਦੌੜ ਕੇ ਉਹ ਦੇਖੋ ਸ਼ੀਸ਼ਾ ਤੋੜਿਆ ਮੈਂ
ਬਲੇਡ ਮਾਰ।
ਮੇਰਾ ਸਿਰ ਵੀ ਫਾੜ ਤੇਰਾ ਭਾਜੀ।
ਗੱਡੀ ਦਾ। ਉਹ ਦੇਖੋ ਸ਼ੀਸ਼ਾ ਟੁੱਟੇ ਦਾ ਹਜੇ ਟੁੱਟੇ ਦਾ।
ਆਹ ਦੇਖੋ ਕਿੱਦਾਂ ਮਾਰਿਆ ਪੁਲਿਸ ਪ੍ਰਸ਼ਾਸਨ, ਅੱਧਾ ਮਾਰਦੀ ਆ ਪੁਲਿਸ, ਅੱਧਾ ਮਾਰਦੀ ਆ।
ਉਹ ਮੈਂ ਸ਼ੀਸ਼ਾ ਤੋੜਿਆ ਗੱਡੀ ਦਾ। ਉਹ ਦੇਖੋ ਸ਼ੀਸ਼ਾ ਟੁੱਟੇ ਦਾ।
ਉਹਨਾਂ ਕੋਲੋਂ ਬਚ ਕੇ ਦੌੜ ਕੇ ਬਾਹੀ ਬਲ ਭਾਜੀ ਮਾਰਾ
ਇਹਨਾਂ ਦੀ ਗੱਡੀ ਦਾ ਸ਼ੀਸ਼ਾ ਚੈੱਕ ਕਰੋ, ਕਿੰਨ ਤੋੜਿਆ? ਸ਼ੀਸ਼ਾ ਪਿਆ ਉਹਦਾ ਸ਼ੀਸ਼ਾ ਮੈਂ ਤੋੜਿਆ।
ਨੌਜਵਾਨ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਸਨੇ ਚਾਰ ਚਾਰ ਡਿਗਰੀਆਂ ਕੀਤੀਆਂ ਹੋਈਆਂ, ਬੀਐਡ ਕੀਤੀ ਹੋਈ ਹੈ, ਈਟੀਟੀ, ਆਈਟੀਆਈ, ਜੀਐਨਐਮ ਕੀਤੀ ਹੋਈ ਹੈ। ਚਾਰ ਚਾਰ ਡਿਗਰੀਆਂ ਹੋਣ ਦੇ ਬਾਵਜੂਦ ਉਸ ਨੂੰ ਨੌਕਰੀ ਤੱਕ ਨਹੀਂ ਮਿਲੀ, ਕਿਉਂਕਿ ਪੁਲਿਸ ਦੇ ਵੱਲੋਂ ਉਸ ਦੇ ਉੱਤੇ ਝੂਠੇ ਪਰਚੇ ਨਸ਼ੇ ਦੇ ਪਾਏ ਗਏ ਨੇ, ਜਿਸ ਕਰਕੇ ਉਸ ਨੂੰ ਨੌਕਰੀ ਵੀ ਨਹੀਂ ਮਿਲੀ ਹੈ ਤੇ ਉਹ ਪੁਲਿਸ ਨੇ ਉਸ ਨੂੰ ਨੌਕਰੀ ਕਰਨ ਜੋਗਾ ਨਹੀਂ ਛੱਡਿਆ। ਤੇ ਹੁਣ ਉਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਆਪਣੇ ਪਰਿਵਾਰ ਸਣੇ ਆਪਣੇ ਘਰ ਦੇ ਵਿੱਚ ਅੱਗ ਲਗਾ ਲਵੇਗਾ ਤੇ ਜਿਉਂਦਾ ਨਹੀਂ ਰਹੇਗਾ। ਉਸ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਨੌਜਵਾਨ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਭਗਵੰਤ ਮਾਨ ਸਰਕਾਰ ਕਾਫੀ ਜ਼ਿਆਦਾ ਗਲਤ ਕਰ ਰਹੀ ਹੈ। ਪੁਰਾਣੇ ਨਸ਼ੇ ਦੇ ਕੇਸਾਂ ਦੇ ਵਿੱਚ ਪੁਲਿਸ ਦੇ ਵੱਲੋਂ ਉਹਨਾਂ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੀ ਜ਼ਿੰਦਗੀ ਨੂੰ ਖਰਾਬ ਕੀਤਾ ਜਾ ਰਿਹਾ ਹੈ।
ਅੰਦਰ ਮਰ ਜਾਣਾ।
ਕਿ- ਕਿੰਨੇ ਬੱਚੇ ਆ ਤੇਰੇ?
ਭਾਜੀ ਮੇਰੇ ਦੋ ਬੱਚੇ, ਇੱਕ ਬੇਟੀ ਹੈ ਮੇਰੀ, ਇੱਕ ਭਾਜੀ ਲੜਕਾ ਆ।
ਕਿੰਨਾ ਪੜਿਆ?
ਭਾਜੀ ਮੈਂ ਬੀਐਡ ਕੀਤੀ ਦੀ ਆ, ਈਟੀਟੀ ਕੀਤੀ ਦੀ ਆ, ਆਈਟੀਆਈ ਕੀਤੀ ਦੀ ਆ, ਜੀਐਨਐਮ ਕੀਤੀ ਦੀ ਆ।
ਬੀਏ ਬੀਐਡ
ਭਾਜੀ ਮੈਂ ਚਾਰ ਚਾਰ ਡਿਗਰੀਆਂ ਕੀਤੀਆਂ, ਮੈਨੂੰ ਪੁਲਿਸ ਪ੍ਰਸ਼ਾਸਨ ਨੇ ਤੰਗ ਕੀਤੇ ਦਾ ਭਾਜੀ, ਨਜਾਇਜ਼ ਫੜ ਕੇ ਭਾਜੀ ਗੋਲੀਆਂ ਪਾਈ ਜਾਂਦੇ।
ਨਜਾਇਜ਼ ਪਰਚੇ ਸਾਡੇ ਤੇ ਪਾਉਂਦੇ ਨਜਾਇਜ਼ ਬਾਰ ਬਾਰ।
ਭਾਜੀ ਆਹ ਬੰਦੇ ਵੀ ਆਏ, ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਪੁੱਛੋ।
ਉਹ ਨਹੀਂ ਨਾ ਯਕੀਨ, ਪਿੰਦੇ ਨੂੰ ਕਹਿ, ਜਗਤਾਰ ਨੂੰ ਕਹਿ, ਉਹਦੀ ਗੱਡੀ ਕਿਹਨੇ ਤੋੜੀ? ਉਹ ਗੱਡੀ ਦੇ ਸ਼ੀਸ਼ੇ ਪਏ ਨੇ। ਜੇ ਉਹ ਕਹਿਣਗੇ ਨਾ ਨਹੀਂ ਆਏ ਅਸੀਂ ਇੱਥੇ
ਆ ਪੁਲਿਸ ਪ੍ਰਸ਼ਾਸਨ ਆ ਦੇਖੋ, ਪੁਲਿਸ ਪ੍ਰਸ਼ਾਸਨ ਦਾ ਹਾਲ। ਸਤਨਾਮ ਜਗਤਾਰ ਦੌੜ ਕੇ ਬਾਹਰ ਕੁੱਟ ਕੇ ਅਸੀਂ ਆਪਣੇ ਬੱਚੇ ਲੈ ਕੇ ਨਾ ਵਿਸਫੋਟ ਕਰਨਾ, ਵਿਸਫੋਟ।
ਉੱਥੇ ਜਾਣੇ। ਚਾਰ ਪਰਚੇ ਪਾਏ ਦੇ ਮੇਰੇ ਬੰਦੇ ਤੇ।
ਤੁਹਾਨੂੰ ਮੈਂ ਪਹਿਲੇ ਕਿਹਾ ਸੀ, ਜੇ ਨਾਲ ਪੰਗਾ ਪੈ ਗਿਆ ਤਾਂ ਫੇਰ ਕੰਮ ਬੜਾ ਖਰਾਬ ਹੋਏਗਾ।
ਦੱਸੋ, ਮੇਰਾ ਬੰਦਾ ਜੇਲ੍ਹ ਚ ਲੈ ਜਾਣਗੇ ਤੇ ਮੇਰੇ ਬੱਚੇ ਕਿੰਨ ਪਾਲਣੇ ਹੈ? ਕਿੰਨ ਪਾਲਣੇ ਮੇਰੇ ਬੱਚੇ?
ਆ ਜਗਤਾਰ ਹੀਰਾ ਆ ਭਾਜੀ, ਜਗਤਾਰ ਹੀਰਾ ਨਰੇਸ਼ ਆ ਭਾਜੀ, ਸੀ ਐਸ ਸਟਾਫ ਵਾਲੇ ਤੇ ਮੈਨੂੰ ਫੜ ਕੇ ਧੱਕਾ ਆ ਮਾਰ ਕੁੱਟ ਕੇ ਤੇ ਸੁੱਟ ਕੇ ਸੁੱਟ ਕੇ ਮੈਨੂੰ ਮਾਰ ਕੁੱਟ ਕੇ।
ਅੰਦਰ ਤੁਸੀਂ ਜਾਓ। ਹੀਰਾ ਜਗਤਾਰ ਨਰੇਸ਼ ਸੀਐਸ ਸਟਾਫ ਵਾਲੇ ਸਾਰੇ।
ਮੇਰੇ ਛੋਟੇ ਛੋਟੇ ਬੱਚੇ ਨਾ, ਉਹਨਾਂ ਦੀ ਗੱਡੀ ਭੰਨੀ ਗੁੱਸੇ ਚ ਆ ਕੇ, ਉਹਨਾਂ ਦੀ ਗੱਡੀ ਵੀ ਭੰਨੀ ਆਈ, ਉਹਨਾਂ ਕੋਲੋਂ ਦੌੜ ਕੇ ਭੱਜੇ ਅਸੀਂ।
ਉਹਦੇ ਗੱਡੀ ਭੰਨੀ ਆ, ਉਹ ਦੇਖ ਲੈ, ਸ਼ੀਸ਼ੇ ਅਜੇ ਵੀ ਪਏ ਦੇ ਆ। ਪਿਛਲੀ ਵਾਰੀ ਇਹਨਾਂ ਨੂੰ ਮੈਂ ਛੱਡਿਆ ਸੀ, ਐਤਕੀ ਨਹੀਂ ਛੱਡਣਾ ਇਹਨਾਂ।
ਉਹਨਾਂ ਨੇ ਮੈਨੂੰ ਮਾਰਿਆ।
ਪਿਛਲਾ ਪਰਚਾ ਮੈਂ ਨਾਲ ਚੁੱਕਣਾ ਹੁਣ।
ਉਹਨਾਂ ਨੇ ਮੇਰੇ ਦਾ ਦੋ ਹਜ਼ਾਰ ਤੇਰਾਂ ਤੋਂ ਆਰ ਪਾਰ ਦਾ ਪਰਚਾ ਨਜਾਇਜ਼ ਵਿਦਆਊਟ ਰਿਕਵਰੀ ਪਾਇਆ। ਜੇ ਭਾਜੀ ਉਹਦੇ ਵਿੱਚੋਂ ਰਿਕਵਰੀ ਤੁਸੀਂ ਜੱਜ ਸਾਹਿਬ ਦੇ ਕੋਲੋਂ ਕਿਤੋਂ ਵੀ ਇਨਵੈਸਟੀਗੇਸ਼ਨ ਕਰਵਾ ਸਕਦੇ ਹੋ। ਮੇਰਾ ਜਿਹੜਾ ਪਹਿਲਾ ਕੇਸ ਸੀ ਆਰ ਪਾਰ ਦਾ, ਜਨਰਲ ਸਮਗਲਰ ਦਾ, ਉਦੋਂ ਭਾਜੀ ਮੈਂ ਬੀਐਡ ਕਰਦਾ ਰਿਹਾ। ਭਾਜੀ ਮੇਰੇ ਤੇ ਕੋਈ ਚੀਜ਼ ਨਹੀਂ ਫੜੀ, ਕੋਈ ਕੁਛ ਨਹੀਂ। ਮੈਂ ਜੰਮੂ ਬੀਐਡ ਕਰਦਾ ਸੀ, ਮੈਂ ਘਰ ਆਇਆ, ਪੁਲਿਸ ਨੇ ਮੇਰੇ ਤੇ ਆਰ ਪਾਰ ਦਾ ਪਰਚਾ ਭਰਦਾ ਜਨਰਲ ਸਮਗਲਰ ਦਾ।
ਬੀਐਡ ਦੇ ਪੇਪਰਾਂ ਦੀ ਲਿਸਟ ਵਾਲੇ ਘਰ ਆਈ ਨਹੀਂ ਦੇ ਸਕਿਆ ਪੇਪਰ।
ਭਾਜੀ ਮੈਂ ਛੇ ਸਾਲ ਛੇ ਸਾਲ ਭਾਜੀ ਮੈਂ ਆਪਣਾ ਕੇਸ ਭੁਗਤਾ, ਛੇ ਸਾਲ ਭਾਜੀ ਮੈਂ
ਵੱਡੀਆਂ ਕਰਾਉਣੀਆਂ ਨਹੀਂ, ਅਸੀਂ ਮਰ ਜਾਣਾ। ਅੰਦਰ ਹਾਲ ਦੇਖ ਸਾਡਾ ਜਾ ਕੇ,
ਅੰਦਰ ਹਾਲ ਵੇਖ।
ਭਾਜੀ ਮੈਂ ਛੇ ਸਾਲ ਆਪਣਾ ਕੇਸ ਭੁਗਤਿਆ।
ਅੰਦਰ ਦੇਖ ਸਾਡਾ ਹਾਲ, ਅੰਦਰ ਹਾਲ ਦੇਖ ਸਾਡਾ।
ਚੱਲ ਅੰਦਰ।
ਇਹਨਾਂ ਨੂੰ ਕਿਹਾ ਮੈਂ ਸਾਡਾ ਮਹਿਲ ਦੇਖ ਲਓ,
ਭਾਜੀ ਮੇਰਾ ਨਾ ਕੋਈ ਟੈਸਟ ਦੇ ਸਕਿਆ, ਨਾ ਮੈਂ ਨੌਕਰੀ ਕਰ ਸਕਿਆ, ਮੇਰਾ ਫਿਊਚਰ ਸਾਰਾ ਖਰਾਬ ਕਰਤਾ।
ਇਹ ਸਾਡਾ ਮਹਿਲ ਦੇਖ ਲਓ ਜਿਹੜਾ ਚੂਹਿਆਂ ਦਾ ਘਰ ਆ, ਚੂਹਿਆਂ ਦਾ ਘਰ ਆ ਸਾਡਾ।
ਮੈਂ ਡਰੱਗ ਡੀਲਰ ਬਣ ਗਿਆ। ਕਿਸੇ ਟਾਈਮ ਤੇ ਮੈਂ ਬੋਡੀ ਬਿਲਡਰ ਸੀ, ਇਹ ਪੁੱਦੇ ਹੁਣਾਂ ਦੇ ਕਾਰਨ ਮੈਂ ਡਰੱਗ ਡੀਲਰ ਬਣ ਗਿਆ।
ਆ ਦੇਖੋ,
ਇਹ ਪੋਲੀਟੀਕਲ ਪੋਲੀਟੀਕਲ ਡਿਫੈਂਸ ਦੇ ਕੁਛ ਬੰਦੇ, ਪ੍ਰਸ਼ਾਸਨ
ਮੈਨੂੰ ਦੱਸੋ, ਮੇਰੇ ਬੰਦੇ ਦੇ ਚਾਰ ਕੇਸ ਪਾ ਤੇ ਐਨਡੀਪੀਐਸ ਦੇ।
ਕੀ ਨਾਂ ਕੀ ਹੈ ਤੁਹਾਡਾ?
ਮੇਰਾ ਬੰਦਾ ਅੰਦਰ ਚੱਲ ਜਾ।
ਦੇ ਕੁਛ
ਨਾਂ ਕੀ ਹੈ ਤੁਹਾਡਾ?
ਮੇਰਾ ਨਾਮ ਬੰਦਨਾ, ਮੈਂ ਬੀਏ ਜੀਐਨਐਮ ਕੀਤੀ ਦੀ ਹੈ।
ਪ੍ਰਸ਼ਾਸਨ ਦੇ ਬੰਦੇ।
ਤੇ ਇਹਨਾਂ ਨੇ ਨਜਾਇਜ਼ ਹਰ ਵਾਰੀ ਪਰਚੇ ਪਾਉਂਦੇ।
ਪੁਲਿਸ ਦੇ ਪੁਲਿਸ ਪ੍ਰਸ਼ਾਸਨ ਭਾਜੀ ਮਨਾ ਪੁਲਿਸ ਦੇ ਹਾਲਾਤ ਇਹ ਦੇਖੋ, ਪੁਲਿਸ ਦੇ ਹਾਲਾਤ ਧੱਕਾ।
ਸਾਲ ਮੇਰਾ ਬੰਦਾ ਅੰਦਰ ਰਹਿ ਕੇ ਆਇਆ। ਮੈਂ ਪਰਚੇ ਕਿੱਥੋਂ ਪਾਲਾਂ, ਮੈਨੂੰ ਇਹ ਦੱਸੋ, ਮੈਨੂੰ ਦੱਸੋ। ਇਹ ਦੁਕਾਨ ਤੇ ਪੁੱਛੋ ਜਾ ਕੇ, ਸਾਡਾ ਉਧਾਰ ਕਿੰਨਾ ਦੇਣ ਵਾਲਾ?
ਅਸੀਂ ਆਪਣੇ ਛੋਟੇ ਛੋਟੇ ਬੱਚੇ ਲੈ ਕੇ ਅੰਦਰ ਵੜਨ ਲੱਗੇ ਭਾਜੀ।
ਸੋਲਾਂ ਹਜ਼ਾਰ ਉਧਾਰ ਦੇਣ ਵਾਲਾ। ਸਕੂਲ 'ਚ ਪੁੱਛੋ, ਬੱਚਿਆਂ ਦਾ ਬੱਤੀ ਹਜ਼ਾਰ ਰੁਪਇਆ ਦੇਣ ਵਾਲਾ, ਬੱਤੀ ਹਜ਼ਾਰ।
ਸਾਡੇ ਘਰ ਅੱਗ ਲੱਗੀ, ਪੁਲਿਸ ਸਾਨੂੰ ਮਾਰ ਲੱਗੀ, ਅਸੀਂ ਅੰਦਰ ਵੜ ਜਾਂਗੇ।
ਜੇ ਅਸੀਂ ਚਿੱਟੇ ਦਾ ਹੀ ਕੰਮ ਕਰਦੇ ਹੋਈਏ, ਸਾਡਾ ਇੰਨਾ ਉਧਾਰ ਕਿਉਂ ਚੜੇ?
ਜੇਲਾਂ ਨਹੀਂ ਕੱਟਣੀਆਂ, ਜੇਲਾਂ ਨਹੀਂ ਕੱਟਣੀਆਂ, ਜੇਲਾਂ ਨਹੀਂ ਕੱਟਣੀਆਂ। ਪੁਲਿਸ ਧੱਕਾ ਐਸ ਧੱਕਾ
ਮੇਰਾ ਬੰਦਾ ਡਰੱਗ ਐਡਿਕਟ ਆ, ਬੰਡਲ ਵੀ ਧਾਰਾ ਲੈ ਕੇ ਆਂਦਾ ਦੁਕਾਨ ਤੋਂ, ਬੰਡਲ ਵੀ ਧਾਰਾ,
ਆ। ਭਗਵੰਤ ਮਾਨ ਨੇ ਜਿਹੜੀ ਭਗਵੰਤ ਮਾਨ ਨੇ ਨਵੀਂ ਸਕੀਮ ਕੱਢੀ ਆ, ਬਿਲਕੁਲ ਗਲਤ ਕੱਢੀ ਆ। ਐਨਡੀਪੀਐਸ ਵਾਲਿਆਂ ਨੂੰ ਪਿਛਲੇ ਪਰਚਿਆਂ ਨੂੰ ਫੜ ਫੜ ਕੇ ਲੋਕਾਂ ਦਾ ਨਜਾਇਜ਼ ਜਿਹਨੂੰ ਫੜਦੇ ਆ, ਉਹ ਤੇ ਗੋਲੀਆਂ ਪਾ ਦਿੰਦੇ ਆ ਚਾਰ ਚਾਰ ਸਾਲ ਹੀ ਜੇਲ੍ਹਾਂ 'ਚ, ਮਗਰੋਂ ਬੱਚੇ ਧੱਕੇ ਖਾਂਦੇ ਮਰ ਜਾਂਦੇ।
ਨਜਾਇਜ਼ ਪਰਚੇ ਪਾਏ।
ਇਹਦੇ ਨਾਲੋਂ ਚੰਗਾ ਅਸੀਂ ਆਪਣੇ ਬੱਚੇ ਨੂੰ, ਉਹ ਦੇਖੋ, ਉਹ ਦੇਖੋ ਭਾਜੀ, ਆਹ ਲੱਗੀ ਅੱਗ, ਅਸੀਂ ਅੰਦਰ ਵਿਸਫੋਟ ਕਰਕੇ
ਆ ਗਿਆ ਐਸਐਚਓ, ਐਸਐਚਓ।
ਟਰੱਕ ਆ ਆ ਜਾਓ, ਮੇਰਾ ਘਰ ਦੇਖੋ ਤੁਸੀਂ, ਮੇਰਾ ਘਰ ਮੈਂ ਦੇਖ ਲਓ ਤੁਸੀਂ, ਆ ਜਾਓ, ਜਿੱਥੇ ਲਾਈਟਾਂ ਵੀ ਹੈ ਨਹੀਂ। ਆ ਜਾਓ
ਆ ਜਾਓ ਅੰਦਰ।
ਥੋੜਾ ਵੇਖਾਂ ਕਿੱਦਾਂ ਉਹ ਅੰਦਰ ਹਨੇਰਾ ਹੀ ਬੜਾ, ਬੱਤੀਆਂ ਸੜ ਗਈਆਂ।
ਅੰਦਰ, ਆਓ ਤੁਸੀਂ ਅੰਦਰ ਆ ਜਾਓ, ਅੰਦਰ ਆ ਜਾਓ, ਆ ਜਾਓ।
ਅਰੇ ਉੱਤੇ ਆ ਜਾਓ ਭਾਜੀ, ਤੁਸੀਂ ਮਿੰਟੋ ਮਿੰਟ ਅੰਦਰ ਆ ਜਾਓ, ਆ ਜਾਓ ਅੰਦਰ।
ਵਧੀਆ ਦੀ ਗੱਲ ਨਹੀਂ ਹੈ, ਆ ਜਾਓ।
ਯਾਰ ਹੱਥ ਨੂੰ ਅੱਗ ਲਾਏਗਾ ਨਾਲ।
ਆਏ ਆਏ ਪ੍ਰਸ਼ਾਸਨ ਤੋਂ ਤੰਗ ਹੋ ਕੇ ਅੰਦਰ ਮਰ ਜਾਣਾ ਆਪਣੇ ਬੱਚੇ ਲੈ ਕੇ ਛੋਟੇ ਛੋਟੇ। ਭਾਜੀ, ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਕੀ ਕਰਤਾ? ਆ ਦੇਖੋ ਪੁਲਿਸ ਪ੍ਰਸ਼ਾਸਨ, ਆਏ ਪੁੱਟੀ ਫੈਂਸ ਤੋਂ ਤੰਗ ਹੋ ਕੇ ਮਰਨ ਲੱਗੇ ਆ ਭਾਜੀ ਬੱਚਿਆਂ ਦੇ ਨਾਲ ਆਪਣੇ ਜਲੂਸੇ ਜਲਾ। ਦੇਖੋ ਅੱਗ ਲਾਤੀ ਪੁਲਿਸ ਪ੍ਰਸ਼ਾਸਨ ਨੇ। ਕਿੱਥੇ ਗਿਆ ਪਿੰਦਾ ਹੁਣ? ਕਿੱਥੇ ਗਿਆ ਦੂਜੇ ਤੀਜੇ ਪੁਲਿਸ ਪ੍ਰਸ਼ਾਸਨ? ਆ ਦੇਖੋ ਕੀ ਕਰਤਾ ਮੇਰਾ ਹਾਲਾਤ। ਆ ਪੁਲਿਸ ਪ੍ਰਸ਼ਾਸਨ ਦੇ ਕੰਮ ਦੇਖੋ ਤੇ ਪੁਲਿਸ ਪਰ
ਯਾਰ ਤੂੰ ਅੱਗ ਥੋੜੀ ਜਿਹੀ ਬੁਝਾਉਂਦਾ ਤੇ ਅਸੀਂ ਅੰਦਰੋਂ ਵੇਖਦੇ, ਤੂੰ ਹੁਣ ਤੇ ਅੱਗ ਬਹੁਤ।
ਆ ਭਾਜੀ ਅੰਦਰ ਵਿਸਫੋਟ ਕਰਕੇ ਮਰਨਾ ਮਨਜ਼ੂਰ ਆ।
ਤੇ ਇਹ ਕੀ ਹੈ, ਤੇਰੇ ਖੂਨ ਕਿਉਂ ਨਿਕਲਿਆ ਨਾ?
ਆ ਭਾਜੀ ਸਾਰਾ ਆ ਪੁਲਿਸ ਪ੍ਰਸ਼ਾਸਨ ਸਤਨਾਮ ਨੇ ਭਾਜੀ ਮੈਨੂੰ ਫੜਿਆ, ਖੋਨਾ ਕੌਣ ਕਰਕੇ ਰੱਖਦਾ ਭਾਜੀ, ਮਾਰਤਾ ਕਹਿੰਦਾ ਭਾਜੀ, ਮਾਰਤਾ ਭਾਜੀ ਮੈਨੂੰ ਪੁਲਿਸ ਪੁਲਿਸ ਪ੍ਰਸ਼ਾਸਨ।
ਮੇਰੇ ਬੰਦੇ ਦੇ ਕੇਸ ਪੈ ਗਏ, ਅਸੀਂ ਕੀ ਕਰੀਏ? ਕਿੱਥੇ ਨੌਕਰੀ ਕਰੀਏ? ਕੋਈ ਦਿੰਦਾ ਨੌਕਰੀ?
ਇਹਨੂੰ ਛੇੜਨਾ ਨਹੀਂ, ਆਪਣਾ ਆਟੋ ਚਲਾਏ,
ਕੋਈ ਦਿੰਦਾ ਨੌਕਰੀ? ਮੈਨੂੰ ਦੱਸੋ।
ਆਟੋ ਚਲਾਓ ਆਪਣਾ ਤੁਸੀਂ।
ਭਾਜੀ ਤੁਹਾਡਾ ਰੈਂਕ ਕੀ ਹੈ?
ਹੈਂ, ਆਟੋ ਦੀ ਬੈਟਰੀ ਆ ਨਾ ਜਿਹੜੀ।
ਭਾਜੀ ਤੁਹਾਡਾ ਡਿਫੈਂਸ ਅੱਗੇ ਰੈਂਕ ਕੀ ਹੈ, ਮੈਨੂੰ ਦੱਸੋ, ਮੈਨੂੰ ਪਹਿਲਾਂ ਦੱਸੋ
ਮੈਂ ਦੱਸ ਦਿੰਦਾ, ਤੂੰ ਆਪਣੀ ਸਟੇਟਮੈਂਟ ਦੇ ਤੇ ਆਪਾਂ ਉਹਦਾ ਖਿਲਾਫ ਪਰਚਾ ਦੇ ਦਿੰਦੇ।
ਮੈਨੂੰ ਇੱਕ ਗੱਲ ਦੱਸੋ, ਸਾਡੇ ਨਹੀਂ ਨਹੀਂ ਬਣਾਓ ਤੁਸੀਂ ਏਦਾਂ ਨਹੀਂ।
ਮੈਨੂੰ ਭਾਜੀ।
ਮੇਰੇ ਆਟੋ ਨਾ ਜਿਹੜਾ, ਇਹਦੀ ਬੈਟਰੀ ਖਰਾਬ, ਸਾਡੇ ਕੋਲ ਬੈਟਰੀ ਜੋਗੇ ਪੈਸੇ ਹੈ ਨਹੀਂ।
ਭਾਜੀ ਇਹ ਮੇਰਾ ਆਟੋ ਆਦੀ ਮੋਟਰ ਖਰਾਬ ਹੈ, ਮੇਰੇ ਕੋਲ ਪੈਸੇ ਨਹੀਂ ਜੁੜੇ,
ਕਿਹੜੀ ਬੈਟਰੀ, ਕਿਹਦੀ, ਕਿੰਨੇ ਪੈਸੇ ਲੱਗਦੇ? ਮੈਂ
ਢਾਈ ਹਜ਼ਾਰ ਰੁਪਇਆ,
ਮੇਰੇ ਕੋਲ ਢਾਈ ਹਜ਼ਾਰ ਨਹੀਂ ਜੁੜਿਆ। ਉਹ ਦੁਕਾਨ ਤੇ ਮੇਰਾ ਵੀਹ ਹਜ਼ਾਰ ਦਾ ਆ ਰਿਹਾ ਸੌਦੇ ਦਾ।
ਵੀਹ ਹਜ਼ਾਰ ਦਾ ਦੇਣ ਵਾਲਾ ਉਹ ਦੁਕਾਨ ਦੇ ਸਾਹਮਣੇ
ਮੇਰਾ ਪਿਓ ਬੈਂਕ 'ਚ ਲੱਗਿਆ, ਛੱਬੀ ਸਾਲ ਨੌਕਰੀ ਕੀਤੀ ਸਰਕਾਰੀ ਬੈਂਕ 'ਚ। ਮੇਰੇ ਤੇ ਪੁਲਿਸ ਨੇ ਧੱਕੇ ਨਾਲ ਕੇਸ ਪਾਇਆ, ਧੱਕੇ ਨਾਲ ਕੇਸ ਪਾਇਆ।
ਮਰ ਗਿਆ ਜੇਲ੍ਹ 'ਚ ਹੀ ਮਰ ਗਿਆ ਮੇਰਾ ਬੰਦਾ, ਮਰ ਗਿਆ। ਪਿਓ ਪਿਓ ਤੁਹਾਨੂੰ ਵੀ ਪਤਾ, ਇਹ ਜੇਲ੍ਹ 'ਚ ਹੀ ਪਿਓ ਦਾ ਮੂੰਹ ਨਹੀਂ ਦੇਖਿਆ।
ਮੇਰਾ ਪਿਓ ਮਗਰੋਂ ਅਟੈਕ ਹੋ ਗਿਆ ਭਾਜੀ, ਮਰ ਗਿਆ। ਮੈਂ ਆਪਣੇ ਪਿਓ ਦਾ ਮੂੰਹ ਨਹੀਂ ਦੇਖਿਆ ਭਾਜੀ।
ਨਹੀਂ ਨਹੀਂ, ਤੁਹਾਨੂੰ ਯਕੀਨ ਨਹੀਂ ਨਾ ਜੇਲ੍ਹ
ਆ ਮੇਰਾ ਛੋਟਾ ਜਿਹਾ ਬੱਚਾ, ਇਹਨੂੰ ਪੁੱਤ ਭਾਜੀ ਮੈਂ ਅਗਲਾ ਫੜਨਾ ਨੂੰ ਨਾਲ ਲੈ।
ਯਾਰ ਇਹ ਕਰਨੀ
ਉਹ ਗਲਤ ਨਾ ਕਰ, ਨਿਆਣਿਆਂ ਨੂੰ ਸਦਾਈ ਉਹਦੇ
ਇਹ ਗਲਤ ਕੰਮ
ਅੱਧਾ ਵੀ ਤਾਂ ਮਾਰ
ਹੁਣ
ਭਾਜੀ।
ਅੱਧਾ ਵੀ ਤਾਂ ਪਾਣੀ ਪਾ
ਬੱਚਿਆਂ ਨੇ ਕੀ ਕਰਨਾ?
ਇਹਨਾਂ ਦੀ ਕੁੜੀ ਤੇ ਮੁੰਡਾ ਵੀ ਸਾਈਡ ਤੇ ਕਰ।
ਨਹੀਂ ਕਹਿੰਦਾ ਕੋਈ ਯਾਰ।
ਨਜਾਇਜ਼ ਗੋਲੀਆਂ ਪਾਉਂਦੇ, ਨਜਾਇਜ਼ ਚਿੱਟਾ ਪਾਉਂਦੇ,
ਇਹਨੂੰ ਆਵਾਜ਼ ਮਾਰੀ, ਇਹਨੂੰ ਆਵਾਜ਼ ਮਾਰੀ।
ਨਹੀਂ ਪਾਉਂਦੇ, ਨਹੀਂ ਪਾਉਂਦੇ ਯਾਰ।
ਸਭ ਕੁਝ ਕਰਦੇ।
ਚਾਚਾ, ਚਾਚਾ।
ਅੱਜ ਬਣਨਾ ਅੱਛਾ ਪਿੱਦਾ ਜਗਤਾਰ ਨਰੇਸ਼। ਇਹਨਾਂ ਨੇ ਸਾਨੂੰ ਕੀ ਕਰ ਛੱਡਿਆ, ਮੇਰਾ ਘਰ ਸਾੜਤਾ ਲੋਕਾਂ, ਮੇਰਾ ਆ ਮੇਰਾ ਘਰ ਸਾੜਤਾ। ਉਹ ਪਿੱਟੇ ਜਗਤਾਰ, ਉਹ ਸਤਨਾਮ, ਉਹ ਤੇਰਾ ਕੱਖ ਨਾ ਰੇ ਓਏ। ਉਹ ਮੇਰਾ ਘਰ ਸਾੜਤਾ,
ਸਾਰੇ ਨਾਲ ਆ ਯਾਰ ਤੇਰੇ, ਸਾਰੇ ਨਾਲ ਆ ਤੇਰੇ।
ਉਹ ਮੇਰਾ ਘਰ ਸਾੜਤਾ, ਨਹੀਂ, ਮੇਰਾ ਘਰ ਸਾੜਤਾ, ਮੇਰਾ ਘਰ ਬਣਾ ਲੈ, ਮੇਰਾ ਘਰ ਬਣਾ।
ਪਾਣੀ
ਜਾਣਕਾਰੀ ਮੁਤਾਬਿਕ ਪੁਲਿਸ ਦੇ ਵੱਲੋਂ ਇਸ ਨੌਜਵਾਨ ਦੇ ਘਰ ਦੇ ਵਿੱਚ ਰੇਡ ਕੀਤੀ ਗਈ, ਜਿਸ ਤੋਂ ਬਾਅਦ ਨੌਜਵਾਨ ਕਾਫੀ ਜ਼ਿਆਦਾ ਜ਼ਖਮੀ ਵੀ ਦਿਖਿਆ ਤੇ ਨੌਜਵਾਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਜਿਸ ਤੋਂ ਬਾਅਦ ਉਹ ਖੂਨ ਦੇ ਨਾਲ ਲੱਥਪੱਥ ਨਜ਼ਰ ਆ ਰਿਹਾ ਹੈ। ਪਰ ਜਦੋਂ ਇਸ ਸੰਬੰਧੀ ਦੱਸਿਆ ਜਾ ਰਿਹਾ ਕਿ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਦਾ ਕਹਿਣਾ ਹੈ ਕਿ ਨੌਜਵਾਨ ਦੇ ਖਿਲਾਫ ਨਸ਼ੀਲੇ ਪਦਾਰਥਾਂ ਵਿਰੋਧੀ ਐਕਟ ਦੇ ਕਈ ਮਾਮਲੇ ਦਰਜ ਨੇ ਤੇ ਉਹ ਪੁਲਿਸ ਤੇ ਦਬਾਅ ਬਣਾਉਣ ਦੀ ਖਾਤਰ ਇਹ ਸਭ ਡਰਾਮਾ ਕਰ ਰਿਹਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.